ਕੈਬਨਟ ਮੰਤਰੀ ਹਰਦੀਪ ਸਿੰਘ ਮੁੰਡਿਆ ਨੇ ਕਿਸਾਨਾਂ ਦੇ ਲਈ ਲੈਂਡ ਪੂਲਿੰਗ ਲਈ ਵੱਡੀ ਜਾਣਕਾਰੀ ਸਾਂਝੀ ਕੀਤੀ ਉਹਨਾਂ ਕਿਹਾ ਕਿ ਵਿਕਾਸ ਕਾਰਜ ਸ਼ੁਰੂ ਹੋਣ ਤੱਕ ਕਿਸਾਨ ਖੁਦ ਕਰ ਸਕਣਗੇ ਖੇਤੀ ਕੀ ਕੁਝ ਕੈਰੀ ਨਹੀਂ ਨਸਰਵਾਟਿਆ ਸਰਕਾਰ ਵੱਲੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਸਰਕਾਰ ਵੱਲੋਂ ਲੈਂਡ ਪੂਲਿੰਗ ਪੋਲਿੰਗ ਪਾਲਿਸੀ ਜਿਹੜੀ ਲਿਆਂਦੀ ਗਈ ਹੈ ਇਹ ਲੈਂਡ ਪੂਲਿੰਗ ਪਾਲਿਸੀ ਦੇ ਪਹਿਲੇ ਦਿਨ ਤੋਂ ਹੀ ਬਹੁਤ ਸਾਰੀਆਂ ਮੀਟਿੰਗਾਂ ਹੋ ਰਹੀਆਂ ਅੱਜ ਵੀ ਮਿਊਂਸਪਲ ਭਵਨ ਦੇ ਵਿੱਚ 164 ਪਿੰਡਾਂ ਦੇ ਵਿੱਚੋਂ ਕਿਸਾਨ ਭਰਾ ਆ ਕੇ ਮਿਲੇ ਸੋ ਜਿਨ੍ਹਾਂ ਨੇ ਖੁੱਲ ਕੇ ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਆ ਲੋਕਾਂ ਦੇ ਦੁਆਰ ਬੈਠ ਕੇ ਲੋਕਾਂ ਦੇ ਨਾਲ ਬੈਠ ਕੇ ਸਾਰਾ ਸਲਾਮ ਮਸ਼ਵਰਾ ਕਰਦੀ ਆ ਸੋ ਜਦੋਂ 164 ਪਿੰਡਾਂ ਦੇ ਕਿਸਾਨ ਆ ਜਾ ਕੇ ਮਿਲੇ ਜਿਨ੍ਹਾਂ ਨੇ ਆਪਣੇ ਸਵਾਲ ਸਾਨੂੰ ਕੀਤੇ ਜਿਨ੍ਹਾਂ ਦੇ ਸਵਾਲਾਂ ਦੇ ਵਿੱਚ ਸੀਗਾ ਕਿ ਤੁਸੀਂ ਸਾਨੂੰ ਜਿਹੜਾ ਠੇਕਾ 50000 ਰੁਪਏ ਸਾਲ ਦਾ ਦੇਣ ਜਾ ਰਹੇ ਹੋ ਇਹ ਥੋੜਾ ਬਹੁਤ ਸਾਰੇ ਕਿਸਾਨ ਭਰਾਵਾਂ ਦਾ ਇਹ ਸਵਾਲ ਸੀਗਾ ਫਿਰ ਉਹਨਾਂ ਨੇ ਸਵਾਲ ਕੀਤਾ ਕਿ ਤੁਸੀਂ 50000 ਦਿੰਦੇ ਹੋ ਅਸੀਂ 70 ਤੋਂ 80000 ਤੱਕ ਦਾ ਸਾਲ ਦਾ ਸੀ ਕਮਾ ਲੈਨੇ ਆਪਣੇ ਖੇਕ ਕਿਕਰ ਖੇਤ ਦੇ ਵਿੱਚੋਂ ਤੇ ਆਪ ਜੀ ਦਾ 50000 ਮੁਆਵਜ਼ਾ ਸਾਨੂੰ ਬਹੁਤ ਘੱਟ ਆ ਫਿਰ ਤੁਹਾਨੂੰ ਕਿਉਂ ਦਈਏ ਉਸ ਤੋਂ ਬਾਅਦ ਫਿਰ ਕਿਸਾਨ ਭਰਾਵਾਂ ਨੇ ਸਵਾਲ ਕੀਤਾ ਕਿ ਐਲਓਆਈ ਲੈਟਰ ਆਫ ਇੰਟੈਂਟ ਕਿਸਾਨ ਭਰਾਵਾਂ ਨੂੰ ਜੇ ਅਸੀਂ ਜ਼ਮੀਨ ਦਿੰਨੇ ਆ ਤੇ ਸਾਨੂੰ ਕਿੰਨੇ ਸਮੇਂ ਦੇ ਵਿੱਚ ਉਹ ਲਾਟ ਕੀਤੇ ਜਾਣਗੇ ਫਿਰ ਸਰਕਾਰ ਸਾਨੂੰ ਜਿਹੜਾ ਮੁਆਵਜ਼ਾ ਹੈ ਕਦੋਂ ਤੋਂ ਦੇਣਾ ਸਟਾਰਟ ਕਰੇਗੀ ਜਦੋਂ ਸਾਰੇ ਹੀ ਕਿਸਾਨ ਭਰਾਵਾਂ ਨੂੰ ਮਿਲ ਕੇ ਜਦੋਂ ਸਾਰਿਆਂ ਤੋਂ ਉਹਨਾਂ ਦਾ ਸਵਾਲ ਦਾ ਨਾਲ ਹੀ ਅਧਿਕਾਰੀ ਸਹਿਮਾਨ ਮੈਂ ਆਪਣੇ ਨਾਲ ਬਿਠਾ ਕੇ ਜਦੋਂ ਉਹਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਕਿਸਾਨ ਭਰਾਵਾਂ ਲਈ ਅੱਜ ਬਹੁਤ ਖੁਸ਼ਖਬਰੀ ਲੈ ਕੇ ਆਇਆ ਹਾਂ ਕਿਉਂਕਿ ਬਹੁਤ ਸਾਰੇ 164 ਪੰਜਾਬ ਦੇ ਪਿੰਡਾਂ ਦੇ ਕਿਸਾਨ ਭਰਾ ਆਏ ਸੀ 164 ਪਿੰਡਾਂ ਦੀ ਜਿਹੜੀ ਪ੍ਰਾਪਰਟੀ ਜਿੱਥੇ ਲੈਂਡ ਪੂਲਿੰਗ ਹੋਣ ਜਾ ਰਹੀ ਹੈ ਛੋਟੇ ਸ਼ਹਿਰਾਂ ਦੇ ਅੰਦਰ ਵੱਡੇ ਸ਼ਹਿਰਾਂ ਦੇ ਅੰਦਰ ਉਹਦੇ ਵਿੱਚ ਉਹਨਾਂ ਲਈ ਬਹੁਤ ਆਸਾਨ ਕਰ ਦਿੱਤਾ ਕਿ ਜਿਸ ਦਿਨ ਉਹ ਸਾਨੂੰ ਐਪਲੀਕੇਸ਼ਨ ਅਪਲਾਈ ਕਰਨਗੇ ਸਭ ਤੋਂ ਪਹਿਲਾਂ ਉਹਨਾਂ ਨੂੰ 21 ਦਿਨ ਦੇ ਅੰਦਰ-ਅੰਦਰ ਐਲਓਆਈ ਮਿਲੇਗੀ ਐਲਓਆਈ ਦੇ ਨਾਲ ਉਹਨਾਂ ਨੂੰ 50000 ਰੁਪਏ ਦਾ ਇੱਕ ਚੈੱਕ ਜਿਹੜਾ ਐਡਵਾਂਸ ਦੇ ਵਿੱਚ ਇੱਕ ਸਾਲ ਦਾ ਠੇਕਾ ਦਿੱਤਾ ਜਾਵੇਗਾ। ਉਹਦੇ ਨਾਲ ਦੀ ਨਾਲ ਕਿਸਾਨ ਆਪਣੀ ਖੇਤੀ ਵੀ ਉਨੀ ਦੇਰ ਖੁਦ ਕਰੇਗਾ। ਜਿੰਨੀ ਦੇਰ ਅਸੀਂ ਉੱਥੇ ਕੰਮ ਸਟਾਰਟ ਨਹੀਂ ਕਰ ਦਿੰਦੇ ਉਹ ਖੇਤੀ ਵੀ ਕਰੂਗਾ 50000 ਰੁਪਏ ਸਾਲ ਦਾ ਸਰਕਾਰ ਤੋਂ ਐਡਵਾਂਸ ਦੇ ਵਿੱਚ ਪ੍ਰਾਪਤ ਕਰੇਗਾ। ਜੇ ਦਿਨ ਉਸ ਕਲੋਨੀ ਦੇ ਵਿੱਚ ਕੰਮ ਸਟਾਰਟ ਹੋਵੇਗਾ ਜਦੋਂ ਅਰਬਸਟੇਟ ਡਿਵੈਲਪ ਕਰਨ ਦੀ ਸ਼ੁਰੂਆਤ ਹੋਵੇਗੀ ਉਸ ਦਿਨ ਤੋਂ ਉਸ ਕਿਸਾਨ ਭਰਾ ਨੂੰ ਕਿਉਂਕਿ ਬਹੁਤ ਸਾਰੇ ਕਿਸਾਨ ਭਰਾਵਾਂ ਨੇ ਕਿਹਾ 50000 ਰੁਪਏ ਥੋੜਾ ਹੈ। ਪੀ ਪਤਾ ਨਹੀਂ ਕਈ ਪਿਛਲੀਆਂ ਸਰਕਾਰਾਂ ਕਈ ਕਿਈ ਸਾਲ ਲਗਾ ਰਹੀਆਂ ਲੀਆਂ ਸੀਗੀਆਂ ਕਲੋਨੀਆਂ ਡਿਵੈਲਪ ਕਰਨ ਨੂੰ ਅਰਬਨ ਸਟੇਟਾ ਡਿਵੈਲਪ ਕਰਨ ਨੂੰ ਸੋ ਉਹਨਾਂ ਨਾਲ ਉਹਨਾਂ ਦੇ ਹਾਲਾਤਾਂ ਨੂੰ ਦੇਖਦੇ ਹੋਏ ਉਹਨਾਂ ਦੀ ਸਲਾਮ ਮਸੂਰੇ ਨੂੰ ਕਰਦੇ ਹੋਏ ਅਸੀਂ ਜਿਹੜਾ ਜਦੋਂ ਤੋਂ ਕਬਜ਼ਾ ਲਵਾਂਗੇ ਉਹਨਾਂ ਨੂੰ 1 ਲੱਖ ਰੁਪਇਆ ਸਾਲ ਦਾ ਐਡਵਾਂਸ ਦੇ ਵਿੱਚ ਉਹ ਦਿੱਤਾ ਜਾਵੇਗਾ ਜਿਹੜਾ ਪਹਿਲੇ 50 ਹਜ਼ਾਰ ਸੀ 1 ਲੱਖ ਦੇਣ ਤੋਂ ਬਾਅਦ ਕਿਸਾਨ ਪਰਾ ਕਿੰਨੇ ਜੇ ਡਿਵੈਲਪਮੈਂਟ ਕਰਨ ਨੂੰ ਸਾਲ 2 ਸਾਲ 3 ਸਾਲ ਲੱਗ ਜਾਂਦੇ ਆ ਤੇ ਸਾਨੂੰ ਜਿੰਨੀ ਦੇਰ ਪਲਾਨ ਨਹੀਂ ਮਿਲ ਜਾਂਦੇ ਸਾਨੂੰ 1 ਲੱਖ ਹੀ ਮਿਲੇਗਾ ਫਿਰ ਉਹਨਾਂ ਨਾਲ ਵਾਦਾ ਕੀਤਾ ਗਿਆ ਕਿ ਉਹਨਾਂ ਨੂੰ ਹਰ ਸਾਲ ਜਿਹੜਾ 10% 1 ਲੱਖ ਦਾ ਉਹ ਵਾਦਾ ਮਿਲੇਗਾ ਜੇ 2 ਸਾਲ ਲੱਗਦੇ ਆ ਉਹਦਾ 10% ਹਰ ਸਾਲ ਦੀ ਤਰ੍ਹਾਂ ਵਾਧਾ ਹੁੰਦਾ ਜਾਊਗਾ ਤੇ ਮੈਨੂੰ ਬਹੁਤ ਸਾਰੇ ਕਿਸਾਨ ਭਰਾ ਅੱਜ ਸਾਰੇ ਹੀ ਕਿਸਾਨ ਭਰਾ ਬਹੁਤ ਖੁਸ਼ ਹੋ ਕੇ